ਪਤਾ ਵੀ ਮੈਂ ਜਾਣਾ ਵਾ ਵਾਪਸ।
ਤੇ ਦੋਵਾਂ ਫੁਲਕਿਆਂ ਦਾ ਕਿੰਨਾ ਕੁ ਟਾਈਮ ਲੱਗੂਗਾ?
ਕਿਹੜੀਆਂ ਰੱਖੜੀਆਂ ਵਾ ਜਿਹੜੀਆਂ ਬੱਝਣ ਨਹੀਂ ਡਈਆਂ?
ਉਹ ਚੱਲ 100 ਗੱਲਾਂ ਬਾਤਾਂ ਹੁੰਦੀਆਂ ਵਾ ਪੇਕਿਆਂ ਦੇ ਘਰ।
ਕਾਹਦੀਆਂ ਗੱਲਾਂ ਬਾਤਾਂ ਹੁੰਦੀਆਂ ਜਦੋਂ ਪਤਾ ਮੈਂ।
ਆਓ ਦੀਦੀ ਚਾਹ ਲੈ ਲਓ ਮੈਂ ਤੁਸੀਂ ਵੀ।
ਦਲਜਿੰਦਰ, ਤੂੰ ਫੇਰ ਉਹੀ ਚੁੱਕ ਲਿਆਈ ਆ ਤੇ ਮੈਂ ਤੈਨੂੰ ਕਿਹਾ ਸੀ ਵੀ ਪਕੌੜੇ ਕੱਢ ਲੈ ਚਾਰ ਉਹਦੇ ਵਾਸਤੇ, ਕੁੜੀ ਵਾਸਤੇ। ਤੂੰ ਫੇਰ ਉਹ ਵੇਸਣ ਜਿਹਾ ਚੁੱਕ ਲਿਆਈ ਆ।
ਮੰਮੀ, ਵੇਸਣ ਥੋੜਾ ਹੀ ਪਕੌੜਿਆਂ ਵਾਲਾ ਤੇ ਮੈਂ ਸੋਚਿਆ ਵੀ ਚੱਲ ਕੋਈ ਗੱਲ ਨਹੀਂ, ਦਿਨੇ ਰਹਿਣਾ ਹੀ ਆ ਤੇ ਕੋਈ ਨਹੀਂ ਸਵੇਰੇ ਕੱਢ ਲਾਂਗੇ। ਹੁਣ ਤੋਂ 2 ਦਿਨ ਬਾਅਦ ਚੱਲੇ ਆ ਤੇ ਚੱਲ ਰੋਟੀ ਖਾ ਲੈਂਦੇ ਆ।
ਤੇ ਤੂੰ ਰੁਪਿੰਦਰ ਆ ਵੀ ਰਹਿਣ ਦੇ, ਕੋਈ ਨਹੀਂ, ਮੈਂ ਕੱਲੀ ਚਾਹ ਹੀ ਪੀ ਲੈਣੀ।
ਦੱਸ ਦੀਦੀ, ਲਓ, ਇਹ ਵੀ ਤਾਂ ਖਾਣ ਵਾਲੀ ਚੀਜ਼ ਹੀ ਆ, ਫੜੋ।
ਨਹੀਂ ਨਹੀਂ, ਕੋਈ ਨਹੀਂ, ਰਹਿਣ ਦੇ ਤੂੰ, ਕੋਈ ਨੀ।
ਉਹ ਫੜੋ ਠਾਂ।
ਮੈਂ ਕੱਲੀ ਚਾਹ ਹੀ ਪੀ ਲੈਣੀ ਆ, ਤੂੰ ਲੈ ਜਾ ਇਹ ਵੀ।
ਜਿੰਨਾ ਕੁ ਹੈਗਾ ਤੂੰ ਓਨਾ ਕੁ ਕੱਢ ਲਿਆਉਂਦੀ, ਚੱਲ ਤੈਨੂੰ ਪਤਾ ਤਾਂ ਹੈਗਾ ਸੀ ਚੰਗਾ ਭਲਾ।
ਮੰਮੀ ਜੀ, ਮੈਂ ਕਿਹਾ ਸੀ ਇਹਨਾਂ ਨੂੰ ਕਿ ਮੈਨੂੰ ਵੇਸਣ ਲਿਆ ਦਿਓ, ਸਮਾਨ ਲਿਆ ਦਿਓ ਤੇ ਇਹਨਾਂ ਨੇ ਧਿਆਨ ਹੀ ਨਹੀਂ ਦਿੱਤਾ ਤੇ ਦੀਦੀ ਨੂੰ ਲੈਣ ਚਲੇ ਗਏ।
ਚੱਲ ਜਿੰਨਾ ਕੁ ਹੈਗਾ ਸੀ ਓਨਾ ਕੁ ਤੇ ਤੂੰ ਕੱਢ ਲਿਆਉਂਦੀ, ਇੱਕ ਪੂਰ ਕੱਢ ਲੈਂਦੀ, ਉਹ ਜੋਗਾ ਬੜਾ ਸੀਗਾ।
ਬਿਲਕੁਲ ਥੋੜਾ ਹੈ ਮੀ ਵੇਸਣ, ਉਹਦੇ ਵਿੱਚੋਂ ਮੈਂ ਕੀ ਕੱਢਦੀ? ਫਿਰ ਤੁਸੀਂ ਕਹਿਣਾ ਸੀ ਕਿ ਲੈ ਆ ਨਾ ਹੀ ਕੀਤਾ ਵਾ।
ਪਰ ਰਹਿਣ ਦੇ ਮੰਮੀ, ਮੈਂ ਕਿਹੜੇ ਕਦੀ ਪਕੌੜੇ ਨਹੀਂ ਵੇਖੇ ਵੀ ਪਹਿਲੀ ਵਾਰੀ ਮੈਂ ਪਕੌੜੇ ਖਾਣੇ ਸੀਗੇ।
ਚੱਲ ਪੁੱਤ, ਤੂੰ ਹੁਣ ਰੱਖੜੀ ਲੈ ਕੇ ਆਈ, ਪਹਿਲੀ ਵਾਰੀ ਰੱਖੜੀ ਲੈ ਕੇ ਆਈ ਆ, ਚੱਲ ਹੁਣ ਆਉਂਦੇ ਦੀ ਸੇਵਾ ਤੇ ਕਰਨੀ ਪੈਣੀ ਸੀ ਤੇਰੀ ਹੁਣ।
ਅਬ ਬਥੇਰੀ ਸੇਵਾ ਹੋ ਗਈ ਆ ਮੇਰੀ।
ਚੱਲ ਦੀਦੀ, ਗੁੱਸਾ ਗੱਲ ਹੀ ਕਰਦੇ ਆ, ਕੋਈ ਨਹੀਂ ਸਵੇਰੇ ਤੁਹਾਨੂੰ ਪਕੌੜੇ ਖਵਾਲ ਦਾਂਗੇ। ਹੋਰ ਦੱਸੋ।
ਕੋਈ ਗੱਲ ਨਹੀਂ, ਖਾ ਲੂੰਗੀ ਮੈਂ ਘਰ ਜਾ ਕੇ ਪਕੌੜੇ। ਪਹਿਲਾਂ ਆਉਂਦੀ ਤੇ ਰੁਪਿੰਦਰ ਤੂੰ ਪਾਣੀ ਲਿਆ ਕੇ ਮੇਰੇ ਮੱਥੇ ਮਾਰਿਆ ਤੇ ਹੁਣ ਤੂੰ ਆ ਵੇਸਣ ਜਿਹਾ ਚੁੱਕ ਲਿਆਈ ਏਂ। ਜੇ ਹੋਰ ਕੋਈ ਪ੍ਰਾਹੁਣਾ ਆਇਆ ਹੁੰਦਾ, ਤੇਰੇ ਉਧਰੋਂ ਆਇਆ ਹੁੰਦਾ ਤੇ ਫੇਰ ਵੀ ਤੂੰ ਏਦਾਂ ਹੀ ਕਰਦੀ। ਮੈਨੂੰ ਤਾਂ ਤੁਸੀਂ ਪ੍ਰਾਹੁਣੀ ਸਮਝਿਆ ਹੀ ਨਹੀਂ ਵੀ ਇਹ ਆਈ ਆ।
ਦੀਦੀ, ਖਾਓ ਤਾਂ ਸਹੀ, ਚਲੋ ਮਾਸਾ ਮੂੰਹ ਮਿੱਠਾ ਤੇ ਕਰ ਲਓ।
ਨਹੀਂ, ਮੈਂ ਨਹੀਂ ਖਾਣਾ ਰੁਪਿੰਦਰ, ਲੈ ਜਾ ਤੂੰ, ਮੈਂ ਪੀ ਲੈਣੀ ਚਾਹ ਕੱਲੀ। ਆ ਲੈ ਜਾ ਪਲੇਟ ਵੀ।
ਚੱਲ ਦਲਜਿੰਦਰ, ਇੰਨੀ ਗਰਮੀ 'ਚ ਨਾ ਆ, ਮੈਂ ਤੈਨੂੰ ਪਕੌੜੇ ਮੈਂ ਕੱਢ ਕੇ ਖਵਾਲ ਦਿੰਨੀ ਆ।
ਕਿਉਂ, ਤੂੰ ਕਿਉਂ ਪਕੌੜੇ ਕੱਢ ਕੇ ਖਵਾਣੇ?
ਫੇਰ ਕੀ, ਮੈਂ ਅੱਗੇ ਨਹੀਂ ਕੱਢ ਕੇ ਖਵਾਲਦੀ?
ਕੋਈ ਨਹੀਂ, ਆ ਮੈਨੂੰ ਚਾਹ ਪੀ ਲੈਣ ਦੇ, ਪਕੌੜੇ ਤੇ ਇਹੋ ਹੀ ਕੱਢ ਕੇ ਖਵਾਲੂਗੀ, ਵੇਖੀ ਕਿੱਦਾਂ ਖਵਾਲਦੀ ਆ। ਤੇ ਖਾਣੇ ਵੀ ਮੈਂ ਹੈਗੇ ਆ, ਮੈਨੂੰ ਚਾਹ ਪੀ ਲੈਣ ਦੇ, ਫੇਰ ਇਹਨੂੰ ਦੱਸਦੀ। ਮੈਂ ਤਾਂ ਆਂਦੀ ਸੀ ਵੀ ਚੱਲ ਕੀ ਕਹਿਣਾ ਵਾ, ਪਰ ਇਹ ਨਾ ਜਿਆਦੀ ਤੂੰ ਭੂਏ ਚੜਾਤੀ ਆ। ਹੁਣ ਤੈਨੂੰ ਮੈਂ ਸਿੱਧੀ ਕਰਕੇ ਦੱਸਦੀ, ਜਿੱਥੇ ਮੈਂ 5 ਦਿਨ ਰਹਿਣਾ ਸੀ ਨਾ, ਹੁਣ ਮੈਂ 10 ਦਿਨ ਰਹਿ ਕੇ ਜਾਣਾ ਵਾ।
ਚੱਲ 10 ਦਿਨ ਛੱਡ ਕੇ 20 ਦਿਨ ਤੂੰ ਰਹਿ ਤੇ ਚੱਲ ਇਸ ਤਰ੍ਹਾਂ ਨਾ ਕਰ, ਕੋਈ ਗੱਲ ਨਹੀਂ। ਚਲੋ ਵਿਚਾਰੀ ਨਿਆਣ ਸਿਆਣ ਵਾ, ਨਹੀਂ ਪਤਾ ਲੱਗਾ ਉਹਨੂੰ ਕੋਈ ਗੱਲ ਦਾ।
ਨਿਆਣ ਸਿਆਣ ਵਾ, ਕੀ ਗੱਲ, ਅਸੀਂ ਨਹੀਂ ਆਪਣੇ ਘਰ ਵਿਆਹੀਆਂ ਗਈਆਂ?
ਕੋਈ ਗੱਲ ਨਹੀਂ, ਪਕੌੜੇ ਖਾਣੇ ਆ, ਪਕੌੜੇ ਕੱਢ ਦਿੰਨੇ ਤੈਨੂੰ।
ਅਸੀਂ ਨੀ ਨਿਆਣ ਸਿਆਣ। ਮੰਮੀ, ਤੂੰ ਚੁੱਪ ਕੀਤੀ ਰਹਿ ਬਸ, ਤੂੰ ਨਹੀਂ ਕੋਈ ਗੱਲ ਕਰਨੀ, ਮੈਂ ਆਪੇ ਵੇਖ ਲੈਨੀ ਜਾ ਕੇ। ਨਿਆਣ ਸਿਆਣ ਵਾ।
ਹਾਏ ਹਾਏ ਰੱਬਾ, ਆ ਦੀਦੀ ਦਾ ਸੁਭਾਅ ਕਿੱਦਾਂ ਦਾ ਵਾ, ਮੈਨੂੰ ਤੇ ਪਤਾ ਹੀ ਹੋਣ ਲੱਗਾ ਵਾ। ਨਾਲੇ ਮੈਂ ਕਿਹੜੀ ਚਾਹ ਫੋਕੀ ਖੜੀ ਸੀ, ਨਾਲ ਮਿੱਠਾ ਤੇ ਖੜਿਆ ਸੀ, ਮਾਨ ਤਾਨ ਦੇ ਨਾਲ ਇੱਕ ਪੀਸ ਹੀ ਫੜ ਲੈਂਦੇ, ਚੱਲ ਇੰਨੇ ਨਾਲ ਮੈਨੂੰ ਵੀ ਹੋ ਜਾਂਦਾ।
ਚੱਲ ਦਲਜਿੰਦਰ, ਤੂੰ ਇਸ ਤਰ੍ਹਾਂ ਨਾ ਕਰ, ਲਵਲੀ ਆਊਗਾ ਤੇ ਫਿਰ ਆਣ ਕੇ ਘਰ ਬੋਲੇਗਾ।
ਉਹਨੂੰ ਕਹੀਂ ਹਾਂ ਬੋਲ ਕੇ ਦੱਸੇ ਭਲਾ।
ਕਪੱਤ ਜ਼ਿਆਦਾ ਵਧਣਾ ਈ ਓ ਘਰ ਦੇ ਵਿੱਚ।
ਐਵੇਂ ਵਾਜੂਗਾ ਕਪੱਤ।
ਵਾਜੂਗਾ ਕਪੱਤ ਇੱਥੇ। ਅੱਗੇ ਨਹੀਂ ਕਦੀ ਲਵਲੀ ਮੇਰੇ ਗਾੜੀ ਬੋਲਿਆ ਤੇ ਹੁਣ ਲਵਲੀ ਮੇਰੇ ਗਾੜੀ ਬੋਲੂਗਾ? ਉਹਨੂੰ ਕਹੀਂ ਬੋਲ ਕੇ ਦੱਸੇ ਭਲਾ ਮੇਰੇ ਗਾੜੀ।
ਤੇਰੇ ਗਾੜੀ ਤੇ ਨਾ ਬੋਲੂਗਾ ਤੇ ਹੋਰ ਘਰ ਵਿੱਚ ਬੋਲੇਗਾ ਹੀ ਨਾ।
ਐਵੇਂ ਬੋਲੂਗਾ? ਤੂੰ ਡਰ ਡਰ ਕੇ ਹੀ ਰਹੀਂ ਏਦਾਂ, ਤੂੰ ਚੁੱਪ ਕੀਤੀ
ਡਰ ਡਰ ਕੇ ਕੀ ਰਹਿਣਾ? ਮੈਨੂੰ ਤਾਂ ਕਪੱਤ ਤੋਂ ਡਰ ਆਉਂਦਾ ਵੀ ਕਪੱਤ ਪੈ ਜਾਣਾ ਸਾਡੇ ਘਰ।
ਪੈ ਚੱਲਿਆ ਕਪੱਤ ਇੱਥੇ, ਕਪੱਤ ਪੈਣ ਡਿਆ ਵਾ।
ਦਲਜਿੰਦਰ, ਅਜੇ ਨਾ ਉਹਨੂੰ ਤੇਰੇ ਬਾਰੇ ਪਤਾ ਨਹੀਂਗਾ ਵੀ ਤੂੰ ਕਿਸ ਤਰ੍ਹਾਂ ਰਹਿੰਦੀ ਰਹੀ ਆ ਇੱਥੇ।
ਤੇ ਮੰਮੀ, ਜੇ ਮੇਰੇ ਬਾਰੇ ਪਤਾ ਨਹੀਂ ਸੀ, ਉਹਨੂੰ ਦੱਸ ਦੇਣਾ ਸੀ ਨਾ ਵੀ ਮੈਂ ਕਿਸ ਤਰ੍ਹਾਂ ਰਹਿੰਦੀ ਰਹੀ। ਜਦੋਂ ਮੈਂ ਆਉਣਾ ਸੀ ਉਹਨੂੰ ਦੱਸ ਦੇਣਾ ਸੀ। ਇੱਕ ਤੇ ਤੇਰੇ ਲਾਗੇ ਵੀ ਬਹਿਣ ਦਾ ਕਿਹੜਾ ਫਾਇਦਾ ਵਾ? ਬੈਠੀ ਰਹਿ ਤੂੰ ਇੱਥੇ, ਮੈਂ ਜਾਨੀ ਆ ਨਾ ਉਹਦੇ ਵੱਲ। ਵੇਖੀਂ ਭਲਾ ਪਕੌੜੇ ਕੱਢ ਕੇ ਦਿੰਦੀ ਕਿ ਨਹੀਂ ਦਿੰਦੀ।
ਕੁੜੀ ਦਾ ਸੁਭਾਅ ਨਹੀਂ ਬਦਲਿਆ ਕਿਤੇ ਮਾਸਾ ਵੀ ਬਦਲ ਜੇ, ਇਹਨੇ ਆਪਣੀ ਚੌਧਰੀ ਜਮਾਉਂਦੀ ਰਹੀ ਇੱਥੇ।
ਰੁਪਿੰਦਰ, ਮੇਰੀ ਗੱਲ ਸੁਣ, ਲਿਆ ਵਿਖਾਲ ਹਾਂ ਭਲਾ ਮੈਨੂੰ ਕਿੰਨਾ ਕੁ ਵੇਸਣ ਭਲਾ, ਜਿਹਦੇ ਪਕੌੜੇ ਨਹੀਂ ਨਿਕਲੇ।
ਦੀਦੀ, ਵੇਸਣ ਇੰਨਾ ਕੁ ਸੀ, ਮੈਂ ਕਿਹੜੇ ਜਾਣ ਕੇ ਨਹੀਂ ਕੱਢੇ। ਇਹਨਾਂ ਨੂੰ ਮੈਂ ਆਖਿਆ ਵੀ ਸੀ ਵੀ ਜਦੋਂ ਦੀਦੀ ਨੂੰ ਲੈਣ ਜਾਓਗੇ ਤੇ ਮੈਨੂੰ ਸਮਾਨ ਲਿਆ ਦਿਓ, ਤੇ ਖਰੇ ਇਹਨਾਂ ਨੂੰ ਚੇਤਾ ਭੁੱਲ ਗਿਆ ਸੀ।
ਆਹ ਵੇਖਾਂ, ਇੰਨਾ ਵੇਸਣ ਵਾ, ਇਹਦੇ ਵਿੱਚ ਇੱਕ ਗੰਢਾ ਪਾ, ਇੱਕ ਪਾ ਆਲੂ, ਤੇ ਵੇਖੀਂ ਭਲਾ ਨਿਕਲਦੇ ਪਕੌੜੇ ਕਿ ਨਹੀਂ ਨਿਕਲਦੇ। ਓਦਾਂ ਹੀ ਤੂੰ ਨਾ ਕੱਢਣ ਖੁਣੋਂ ਹੀ ਡਈ ਆ ਵੀ ਮੈਨੂੰ ਗਰਮੀ ਦੇ ਵਿੱਚ ਕੱਢਣੇ ਨਾ ਪੈਣ।
ਦੀਦੀ, ਇੰਨੇ ਚਿਰ ਤੇ ਆਏ ਸੀ ਤੁਸੀਂ ਤੇ ਮੈਂ ਕੱਢਣੇ ਤੇ ਜ਼ਰੂਰ ਸੀ, ਪਰ ਇਹਨਾਂ ਨੂੰ ਮੈਂ ਆਖਿਆ ਵੀ ਸੀ ਵੀ ਲਿਆ ਦਿਓ, ਇਹਨਾਂ ਨੂੰ ਖਰੇ ਚੇਤਾ ਭੁੱਲ ਗਿਆ ਸਮਾਨ ਲਿਆਉਣ ਦਾ। ਤੁਸੀਂ ਕਿਉਂ ਏਦਾਂ ਕਰਨ ਦੇ? ਕੋਈ ਗੱਲ ਨਹੀਂ, ਮੈਂ ਮੰਗਾ ਕੇ ਵੇਸਣ ਤੇ ਤੁਹਾਨੂੰ ਕੱਢ ਕੇ ਖਵਾਲਦੀ ਆ।
ਮੰਗਾਉਣ ਦੀ ਲੋੜ ਨਹੀਂ, ਬਾਅਦ ਚ ਮੰਗਾਉਂਦੀ ਰਹੀਂ। ਇਹਦੇ ਚ ਪਾ ਕੇ ਨਾ ਤੇ ਮੈਨੂੰ ਕੱਢ ਕੇ ਦੇ, ਮੈਂ ਖਾਣੇ ਆ।
ਚਲੋ ਕੋਈ ਨਹੀਂ, ਮੈਂ ਬਣਾ ਦਿੰਨੀ ਆ। ਤੁਸੀਂ ਗੁੱਸਾ ਕਿਉਂ ਕਰਦੇ ਆ ਦੀਦੀ? ਏਦਾਂ ਨਹੀਂ ਕਰੀਦਾ ਹੋਈਦਾ।
ਗੁੱਸਾ ਮੈਂ ਕੀ ਕਰਨਾ ਰੁਪਿੰਦਰ, ਤੂੰ ਆਪ ਹੀ ਸੋਚ, ਪਹਿਲਾਂ ਮੈਂ ਆਈ ਆ, ਤੇਰਾ ਫਰਜ਼ ਨਹੀਂ ਬਣਦਾ ਵੀ ਮੈਂ ਠੰਡਾ ਠੁੰਡਾ ਲਿਆ ਕੇ ਤੇ ਫੇਰ ਪਿਆਲਾਂ? ਤੇ ਤੂੰ ਪਾਣੀ ਮੈਨੂੰ ਪਿਆਲ ਦਿੱਤਾ। ਜੇ ਹੁਣ ਵਾ, ਹੁਣ ਤੂੰ ਚਾਹ ਦੇ ਨਾਲ ਵੇਸਣ ਲੈ ਗਈ ਆ, ਕਿੰਨਾ ਕੁ ਟਾਈਮ ਲੱਗਣਾ ਸੀ ਉੱਥੇ ਪਕੌੜੇ ਕੱਢਦਿਆਂ?
ਮੈਂ ਕਿਹਾ ਚੱਲ ਫਿਰ ਵੀ ਦੀਦੀ ਚਾਰ ਜੀਆਂ ਨੇ ਬਹਿਣਾ ਆ ਤੇ ਫਿਰ ਓਨੇ ਕੁ ਪਕੌੜੇ ਚੰਗੇ ਨੀ ਲੱਗਦੇ। ਚੱਲ ਕੋਈ ਨਹੀਂ, ਮੰਗਾ ਕੇ ਵੇਸਣ ਤੇ ਖੁੱਲੇ ਪਕੌੜੇ ਕੱਢ ਲੈਨੇ ਆ। ਮੈਂ ਤਾਂ ਤਾਂ ਕਰਕੇ ਨਹੀਂ ਬਣਾਏ ਹੈਗੇ।
ਕੋਈ ਨਹੀਂ, ਤੂੰ ਇੰਨੇ ਕੱਢ ਪਹਿਲਾਂ ਤੇ ਜਦੋਂ ਖੁੱਲਾ ਵੇਸਣ ਆਊਗਾ ਨਾ, ਕੱਲ ਨੂੰ ਖੁੱਲੇ ਕੱਢ ਲਾਂਗੇ।
ਚਲੋ ਕੋਈ ਨਹੀਂ, ਮੈਂ ਬਣਾ ਦਿੰਨੀ ਤੁਹਾਡੇ ਜੋਗੇ।
ਤੇ ਬਾਕੀ ਮੇਰੀ ਸੁਣ ਗੱਲ, ਮੈਂ ਜਿੰਨੇ ਦਿਨ ਹੁਣ ਇੱਥੇ ਰਹਿਣਾ ਵਾ ਨਾ, ਮੈਂ ਫੋਕੀ ਚਾਹ ਨਹੀਂ ਓ ਪੀਣੀ। ਤੇ ਮੈਂ ਤੈਨੂੰ ਹੁਣੇ ਹੀ ਦੱਸ ਦਿੰਨੀ, ਮੇਰੀ ਵੱਲੋਂ ਉਹਦੇ ਕੋਲ ਮੰਗਾ ਲਾ ਕੁਛ ਮੰਗਾਉਣਾ ਵਾ ਤੇ। ਤੇ ਮੈਨੂੰ ਚਾਹ ਦੇ ਨਾਲ ਕੁਛ ਨਾ ਕੁਛ ਚਾਹੀਦਾ ਵਾ। ਤੇ ਬਾਕੀ ਆ ਮੈਂ ਆਹ ਚੀਜ਼ਾਂ ਨਹੀਂ ਓ ਖਾਣੀਆਂ ਬਾਹਰ ਦੀਆਂ, ਘਰੇ ਬਣਾ ਕੇ ਮੈਨੂੰ ਦੇਣਾ ਈ ਜੋ ਵੀ ਦੇਣਾ ਵਾ।
ਚਲੋ ਕੋਈ ਗੱਲ ਨਹੀਂ ਦੀਦੀ, ਬਣਾ ਦਿਆ ਕਰੂੰਗੀ।
ਚੱਲ ਠੀਕ ਆ, ਹੁਣ ਬਣਾ ਕੇ ਤੇ ਲੈ ਆ ਪਕੌੜੇ।
ਚਲੋ ਠੀਕ। ਦੀਦੀ ਕਿੱਦਾਂ ਬੋਲਦੇ ਆ, ਇਹਨਾਂ ਦਾ ਸੁਭਾਅ ਕਿੱਦਾਂ ਦਾ ਵਾ। ਚੱਲ ਕੋਈ ਨਹੀਂ, ਮੈਂ ਵੀ ਤੇ ਕੱਢ ਕੇ ਖਵਾਲਣੇ ਸੀ, ਮੈਨੂੰ ਵੀ ਤੇ ਪਤਾ ਸੀ। ਮੈਂ ਤੇ ਤਾਂ ਨਹੀਂ ਬਣਾਏ ਹੈਗੇ ਵੀ ਇੱਕ ਤੇ ਆਈ ਉੱਤੋਂ ਇੰਨੀ ਲੇਟ ਵਾ, ਤੇ ਇੰਨੀ ਲੇਟ ਹੋਣ ਤੇ ਵੈਸੇ ਰੋਟੀ ਦਾ ਟਾਈਮ ਹੋ ਗਿਆ ਵਾ, ਤੇ ਚੱਲ ਮਿੱਠੇ ਨਾਲ ਚਾਹ ਪਿਆਲ ਦਿੰਨੇ ਆ ਤੇ ਮੁੜ ਕੇ ਚੱਲ ਪਕੌੜੇ ਕੱਢ ਲਾਂਗੇ, ਚੱਲ ਸਵੇਰੇ ਖਵਾਲਣੇ ਸੀ। ਨਾਲੇ ਇਹਨਾਂ ਨੂੰ ਮੈਂ ਚੰਗਾ ਭਲਾ ਆਖਿਆ ਸੀ ਕਿ ਮੈਨੂੰ ਸਮਾਨ ਪਹਿਲਾਂ ਲਿਆ ਕੇ ਦੇ ਕੇ ਨਾ ਤੇ ਫਿਰ ਦੀਦੀ ਨੂੰ ਲੈਣ ਜਾਇਓ। ਹੁਣ ਮੇਰੀ ਇਹਦੇ ਵਿੱਚ ਕੀ ਗਲਤੀ ਆ? ਆਉਂਦੇ ਆ ਨਾ, ਇਹਨਾਂ ਨੂੰ ਵੀ ਪੁੱਛਦੀ ਆ ਭਲਾ।
ਦਾਦੀ ਮੰਮਾ।
ਵੇ ਕੀ ਬਾਂਗਾ ਮਾਰਨ ਡਿਆ ਵਾ, ਦੱਸ?
ਮੈਨੂੰ ਰੋਟੀ ਦੇ ਦਿਓ, ਮੈਨੂੰ ਸਵੇਰੇ ਵੀ ਨੀ ਤੁਸੀਂ ਦਿੱਤੀ ਸੀ।
ਵੇ ਮੈਂ ਕੀ ਕਰਾਂ, ਸਵੇਰ ਦੀ ਸਾਫ਼ ਸਫਾਈਆਂ ਕਰਨ ਡਈ ਆ ਤੇ ਮਾਂ ਤੇਰੀ ਕੱਲ ਦੀ ਗਈ ਆ। ਤੇਰਾ ਤੈਨੂੰ ਭੋਰਾ ਜਿੰਨਾ ਫਿਕਰ ਨਹੀਂ ਹੈਗਾ ਵੀ ਮੁੰਡੇ ਨੂੰ ਘਰ ਛੱਡ ਕੇ ਆਈ ਆ। ਜੇ ਪੱਕੀਆਂ ਪਕਾਈਆਂ ਖਾਣੀਆਂ ਨਾ, ਉਹਨੂੰ ਫੋਨ ਕਰ ਵੀ ਆ ਜਾ ਹੁਣ। ਰੱਖੜੀਆਂ ਬੱਝੀਆਂ ਅਜੇ ਕਿ ਨਹੀਂ ਬੱਝੀਆਂ?
ਦਾਦੀ, ਮੈਂ ਫੋਨ ਬਾਅਦ ਚ ਕਰ ਲਊਂ, ਮੈਨੂੰ ਪਹਿਲਾਂ ਰੋਟੀ ਤੇ ਦੇ ਦਿਓ।
ਦਿੰਨੀ ਆ ਰੋਟੀ ਵੀ। ਇੱਕ ਆ ਕੱਪੜੇ ਧੋਣ ਵਾਲੇ ਸੁੱਟਤੇ ਆ ਵੀ ਇਹ ਵੀ ਹੁਣ ਧੋ, ਫੇਰ ਪ੍ਰੈਸ ਕਰਕੇ ਦਊਂਗੀ ਮੈਂ। ਮੈਨੂੰ ਤਾਂ ਉਹਨੇ ਫਾਹੇ ਲਾਇਆ ਵਾ, ਬਾਹਰ ਕਾਹਦਾ ਗਿਆ ਮੁੰਡਾ। ਆ ਤੇ ਨਾ ਮੇਰੀ ਜਾਨ ਤੇ ਬਣੀ ਆ, ਚੁੱਪ ਕਰਦੀ ਕੱਪੜੇ ਪਾਉਂਦੀ, ਪਰਸ ਪਾਉਂਦੀ ਤਾਂ ਗਾਂਹ ਜਾਂਦੀ ਆ। ਉਹੋ ਜਿਹਾ ਪੈਸੇ ਦੇਣ ਵਾਲਾ ਜਿਹੜਾ ਪੈਸੇ ਦੇ ਦਿੰਦਾ ਵਾ। ਚੱਲ ਬਹਿ ਜਾ ਇੱਥੇ, ਲਿਆਉਣੀ ਆ ਰੋਟੀ ਤੇਰੇ ਵਾਸਤੇ।
ਪਹਿਲਾਂ ਮੰਮਾ ਕੱਲ ਦੇ ਗਏ, ਕਿਤੇ ਇੰਨਾ ਨੀ ਫੋਨ ਕਰਕੇ ਪੁੱਛ ਲਾਂ, ਤੇ ਦਾਦੀ ਭੱਜ ਭੱਜ ਪੈਂਦੀ ਆ। ਮੈਂ ਵੀ ਕੀ ਕਰਾਂ, ਮੈਂ ਕਿਹੜੀ ਹੁਣ ਰੋਟੀ ਨਹੀਂ ਖਾਣੀ, ਮੈਨੂੰ ਕਿਹੜੀ ਭੁੱਖ ਨਹੀਂ ਲੱਗਦੀ।
ਆ ਫੁਲਕੇ ਤਾਂ ਸਵੇਰ ਵਾਲੇ ਲੱਥੇ ਹੈਗੇ ਆ, ਮੇਰੇ ਕੋਲ ਨਹੀਂ ਤਾਜ਼ੇ ਲੱਥਦੇ, ਇਹੋ ਪਾ ਕੇ ਤੈਨੂੰ ਫੜਾ ਦਿੰਨੀ ਆ ਤੇ ਖਾ ਲਾ। ਜੇ ਤਾਜ਼ੇ ਖਾਣੇ ਆ ਨਾ ਤਾਂ ਮਾਂ ਆਪਣੀ ਨੂੰ ਫੋਨ ਕਰ। ਪਰ ਚੰਗੇ ਤੇ ਇਹ ਨਹੀਂਗੇ, ਪੈਸੇ ਦੇ ਕੇ ਉਹਨੂੰ ਤੋਰ ਦਿੰਦੇ ਆ।
ਰਮਨ, ਕੀ ਇਕੱਲੀ ਗੱਲਾਂ ਕਰੀ ਜਾਂਦੀ ਆ ਤੂੰ?
ਕੱਲੀ ਨੇ ਮੈਂ ਕੀ ਗੱਲਾਂ ਕਰਨੀਆਂ ਵਾ, ਤੁਹਾਡੀ ਨੂੰਹ ਦੀਆਂ ਹੀ ਡਈ ਆਂ ਕਰਨ ਕੇ।
ਤੇ ਨੂੰਹ ਗਈ ਆ, ਕੋਈ ਗੱਲ ਨਹੀਂ, ਆਪੇ ਆ ਜਾਂਦੀ ਆ।
ਆ ਤੇ ਜਾਂਦੀ ਆ, ਕੱਲ ਦੀ ਗਈ ਆ, ਉਹਨੂੰ ਨੀ ਪਤਾ ਵੀ ਨਿਆਣਾ ਛੱਡ ਕੇ ਗਈ ਆ ਤੇ ਨਿਆਣੇ ਵਾਲੇ ਵੀ ਵੇਖਣਾ ਵਾ। ਉਹ ਸਕੂਲੋਂ ਆਇਆ ਵਾ, ਪਹਿਲਾਂ ਝਾੜੂ ਪੋਚਾ ਕੀਤਾ ਵਾ, ਹੁਣ ਰੋਟੀ ਮੰਗਣ ਡਿਆ ਵਾ। ਹੁਣ ਆਹ ਲੱਥੀਆਂ ਸਵੇਰ ਦੀਆਂ।
ਮੇਰੀ ਗੱਲ ਸੁਣ, 2-2:30 ਵਜੇ ਤੇ ਉਹ ਗਈ, ਤੇ ਜੇ ਹਨੇਰਾ ਹੋ ਗਿਆ ਤੇ ਕੋਈ ਗੱਲ ਨਹੀਂ, ਆ ਜਾਂਦੀ ਆ ਉਹ। ਫੁਲਕਾ ਤੂੰ ਇੱਕ ਦੇਣਾ ਵਾ ਤੇ ਸੌ ਸੌ ਤੂੰ ਗੱਲ ਕਰ ਛੱਡੀ ਏ।
ਗੱਲ ਕਾਹਦੀ ਕਰ ਦੇਣੀ ਆ? ਜਿੰਨੇ ਕੰਮ ਕਰਨਾ ਪਤਾ ਤਾਂ ਉਹਨੂੰ ਹੁੰਦਾ ਵਾ। ਸਵੇਰ ਦੀ ਤਾਂ ਤੁਹਾਡੇ ਸਾਹਮਣੇ ਲੱਗੀ ਆ, ਹੋਰ ਕੀ ਕਰਾਂ?
ਤੇ ਅੱਗੇ ਨੂੰਹ ਹੀ ਕੰਮ ਕਰਦੀ ਸੀ ਸਾਰਾ, ਜੇ ਇੱਕ ਦਿਨ ਪੈਕ ਕਰਨਾ ਹੀ ਪੈ ਗਿਆ ਤੇ ਆਖਰ ਕਿੱਧਰ ਦੀ ਆ?
ਉਹਨੂੰ ਭੂਵੇ ਨਾ ਚੜਾਓ, ਸੁਣੀ ਨਾ ਮੇਰੀ ਗੱਲ?
ਬਈਆਂ ਰੋਟੀਆਂ ਦੇਣ ਡਈ ਆਂ, ਫੁਲਕੇ ਤਾਂ ਉਹਨੂੰ ਦੋ ਦੇਣੇ ਆ ਤੇ ਤਾਜ਼ੇ ਲਾਹ ਕੇ ਦੇ।
ਮੇਰੇ ਕੋਲ ਨਹੀਂ ਲੱਥਦੇ ਤਾਜ਼ੇ, ਜੇ ਤਾਜ਼ੇ ਖਵਾਲਣੇ ਤਾਂ ਆਪੇ ਲਾਹ ਦੋ ਫਿਰ।
ਓਏ ਉਹਦੀ ਮਾਂ ਆ ਗਈ ਤੇ ਸੌ ਸੌ ਗੱਲ ਕਰੂਗੀ ਆਣ ਕੇ।
ਕਰਦੀ ਤੇ ਕਰੇ, ਇੱਕ ਦਿਨ ਦਾ ਕਹਿ ਕੇ ਗਈ ਸੀ, ਕੱਲ ਦੀ ਗਈ ਆ, 3 ਵੱਜ ਗਏ, ਅਜੇ ਤੱਕ ਵਾਪਸ ਨਹੀਂ ਆਈ। ਉਹਨੂੰ ਨਹੀਂ ਪਤਾ ਵੀ ਮੈਂ ਜਾਣਾ ਵਾ ਵਾਪਸ?
ਤੇ ਦੋਵਾਂ ਫੁਲਕਿਆਂ ਦਾ ਕਿੰਨਾ ਕੁ ਟਾਈਮ ਲੱਗੂਗਾ?
ਕਿਹੜੀਆਂ ਰੱਖੜੀਆਂ ਵਾ ਜਿਹੜੀਆਂ ਬੱਝਣ ਨਹੀਂ ਡਈਆਂ?
ਉਹ ਚੱਲ ਸੌ ਗੱਲਾਂ ਬਾਤਾਂ ਹੁੰਦੀਆਂ ਵਾ ਪੇਕਿਆਂ ਦੇ ਘਰ।
ਕਾਹਦੀਆਂ ਗੱਲਾਂ ਬਾਤਾਂ ਹੁੰਦੀਆਂ? ਜਦੋਂ ਉਹਨੂੰ ਪਤਾ ਵਾ ਵੀ ਮੇਰਾ ਮੁੰਡਾ ਸਕੂਲ ਜਾਂਦਾ ਵਾ ਤੇ ਮੈਂ ਵਾਪਸ ਜਾਵਾਂ, ਇਹ ਮੇਰੇ ਸਿਰ ਤੇ ਛੱਡ ਜਾਂਦੀ ਆ, ਫਿਰ ਏਦਾਂ ਦੀਆਂ ਹੀ ਮਿਲਣੀਆਂ ਵਾ।
ਉਹ ਮੇਰੀ ਗੱਲ ਸੁਣੋ, ਨਿਆਣੇ ਦਾ ਕੀ ਕਸੂਰ ਵਾ? ਮਾਂ ਉਹਦੀ ਆਉਂਦੀ ਤੇ ਉਹਦੇ ਨਾਲ ਕਰਦੀ ਹੀ ਨਹੀਂ ਤੂੰ।
ਕੋਈ ਨਹੀਂ, ਮਾਂ ਨਾਲ ਵੀ ਕਰ ਲੂੰਗੀ ਆਊਗੀ ਤੇ। ਮੈਨੂੰ ਚੁੱਪ ਕਰਕੇ ਰੋਟੀ ਫੜਾ ਲੈਣ ਦੋ।
ਹੱਦ ਹੋਈ ਇਹਦੇ ਵਾਲੀ ਗੱਲ ਵੀ ਫੁਲਕੇ ਤੇ ਦੋ ਲਾਹੁਣੇ ਆ, ਲਾਹ ਕੇ ਤੇ ਉਹਨੂੰ ਦੇ ਦੇ। ਨਿਆਣੇ ਦਾ ਵਿਚਾਰੇ ਦਾ ਕੀ ਕਸੂਰ ਵਾ? ਗੱਲਬਾਤ ਹੋਊ ਤੇਰੀ ਉਹਦੀ ਮਾਂ ਨਾਲ ਹੋਊਗੀ, ਪਰ ਉਹਦੇ ਨਾਲ ਵੀ ਕਾਹਦੀ ਗੱਲ ਵਾ? ਹੁਣ ਸਾਰੀ ਦੁਨੀਆ ਜਾਣ ਡਈ ਏ ਰੱਖੜੀ ਬੰਨ੍ਹਣ, ਤੇ ਉਹਨੇ ਨਹੀਂ ਜਾਣਾ?
ਫੇਰ ਤੂੰ ਕਹਿੰਨੀ ਆ ਵੀ ਤੂੰ ਬੋਲਦੀ ਆ। ਕੱਲ ਦੀ ਮੈਂ ਆਈ ਆ ਤੇ ਇਹਨੂੰ ਨਹੀਂ ਪਤਾ ਵੀ ਮੈਂ ਰੱਖੜੀ ਬਣਾ ਲਾਂ, ਇੱਧਰ ਉੱਧਰ ਤੁਰਿਆ ਫਿਰਦਾ ਵਾ ਬਸ।
ਚੱਲ ਬਣਾ ਲੈਂਦਾ ਵਾ, ਅਜੇ ਕਿਹੜੀ ਆਖਰ ਆ ਗਈ ਆ।
ਲੈ ਆਖਰ ਆਈ ਨਹੀਂ ਅਜੇ ਕੱਲ ਦੀ।
ਹਾਂ, ਕੋਈ ਨੀ, ਬਣਾ ਲੈਂਦਾ ਵਾ, ਮਾਰਨੀ ਆ ਆਵਾਜ਼ ਉਹਨੂੰ।
ਮਾਰ ਉਹਨੂੰ ਆਵਾਜ਼, ਉਹਨੂੰ ਕਹਿ ਬਣਾ ਲਾ ਰੱਖੜੀ।
ਚੱਲ ਇਦਾਂ ਕਰਦੀ ਆ, ਰੁਪਿੰਦਰ ਨੇ ਜਿਹੜੇ ਟੌਪਸ ਪਾਏ ਆ ਨਾ, ਉਹ ਬੜੇ ਸੋਹਣੇ ਆ। ਮੈਨੂੰ ਉਦੋਂ ਦੇ ਬੜੇ ਸੋਹਣੇ ਲੱਗਦੇ ਸੀ ਤੇ ਵਿਆਹ ਤੇ ਵੀ ਇਹਨਾਂ ਨੇ ਮੈਨੂੰ ਕਿਹੜਾ ਇੰਨਾ ਕੁਛ ਦਿੱਤਾ ਸੀ। ਇਦਾਂ ਕਰਦੀ ਆ, ਰੱਖੜੀ ਬਣਾਉਣ ਆਉਂਦਾ ਵਾ ਨਾ, ਇਹਨੂੰ ਕਹਿੰਦੀ ਆ, ਨਾ ਮੈਂ ਲੈਣੇ ਪੈਸੇ, ਨਾ ਲੈਣਾ ਸੂਟ, ਤੇ ਮੈਨੂੰ ਉਹਦੇ ਨਾਲ ਦੇ ਟੌਪਸ ਬਣਾ ਕੇ ਦੇ, ਆਪੇ ਬਣਾ ਕੇ ਦਊਗਾ।
ਚੱਲ ਸਾਫ ਸਫਾਈ ਤਾਂ ਸਾਰੀ ਹੋ ਹੀ ਗਈ ਆ। ਮੇਰਾ ਇਰਾਦਾ ਇਹਨਾਂ ਨੂੰ ਆਵਾਜ਼ ਦੇਵਾਂ, ਪਤਾ ਨਹੀਂ ਹੈ ਕਿੱਥੇ ਆ। ਥੱਕ ਹੀ ਜਾਈਦਾ ਇੱਕ ਕੰਮ ਕਰਕੇ ਵੀ। ਆ ਮੇਰੀ ਗੱਲ ਸੁਣਿਓ ਮਾੜੀ ਜੀ।
ਆ ਗਿਆ, ਆ ਗਿਆ।
ਆਇਓ ਫਿਰ, ਮਾੜੀ ਜੀ ਗੱਲ ਸੁਣਿਓ, ਫਿਰ ਮੈਂ ਮੁੜ ਕੇ ਕੋਈ ਕੰਮ ਵੇਖਾਂਗਾ। ਕੀ ਡੇ ਸੀ ਕਰਨ?
ਕੁਛ ਵੀ ਨਹੀਂ, ਪਾਣੀ ਪੀਣ ਡਿਆ ਸੀ ਰਸੋਈ 'ਚ।
ਅੱਛਾ, ਕਰ ਆਏ ਬਾਹਰੋਂ?
ਹਾਂ, ਕਰ ਆਇਆ ਵਾਂ। ਹਵੇਲੀ ਗਿਆ ਸੀ ਮਾੜਾ ਜਿਹਾ।
ਤੇ ਮੈਂ ਤੁਹਾਨੂੰ ਕਹਿਣਾ ਸੀ ਵੀ ਕੱਲ ਦੀ ਦੀਦੀ ਆਈ ਤੇ ਰੱਖੜੀ ਤੁਸੀਂ ਬਣਾਈ ਨਹੀਂ ਆ, ਤੇ ਉਹ ਵਿਚਾਰੀ ਕੀ ਸੋਚੂਗੀ?
ਉਹ ਤਾਂ ਨਹੀਂ ਬਣਾਈ ਵੀ ਉਹਨੇ ਰਾਤ ਰਹਿਣਾ ਹੀ ਆ।
ਚੱਲ ਰਹਿਣਾ ਤੇ ਰਾਤ ਹੀ ਭਾਵੇਂ।
ਉਹ ਫਿਰ ਮਾਤਾ ਲਾਗੇ ਬੈਠੀ ਸੀ, ਗੱਪਾਂ ਗੁੱਪਾਂ ਮਾਰਨ ਡਈ ਸੀ ਤੇ ਮੈਂ ਫਿਰ ਕਿਹਾ ਹੀ ਨਹੀਂ ਉਹਨੂੰ।
ਆਹੋ, ਤੇ ਮੇਰਾ ਵੀ ਕੱਲ ਦਾ ਟਾਈਮ ਜਿਹਾ ਹੀ ਨਹੀਂ ਲੱਗਾ ਤੁਹਾਡੇ ਨਾਲ ਗੱਲ ਕਰਨ ਦਾ।
ਹਾਂ।
ਇਹੋ ਰਸੋਈ ਵਿੱਚ ਹੀ ਸਾਰਾ ਦਿਨ ਲੰਘ ਗਿਆ ਅੱਜ ਫੇਰ।
ਅੱਛਾ।
ਤੇ ਮੈਂ ਤੁਹਾਨੂੰ ਕਹਿਣਾ ਸੀ ਵੀ ਤੁਸੀਂ ਕੱਲ ਮੈਨੂੰ ਸੌਦਾ ਕਿਉਂ ਨਹੀਂ ਪਹਿਲਾਂ ਲਿਆ ਕੇ ਦਿੱਤਾ? ਉਹ ਵੇਸਣ ਇੰਨਾ ਕੁ ਜਿੰਨਾ ਸੀ, ਮਾਸਾ ਕੁ ਜਿੰਨਾ।
ਆਹੋ।
ਉਹ ਮੁੜ ਕੇ ਦੀਦੀ ਮੈਨੂੰ ਗੁੱਸੇ ਹੋਣ ਡਏ ਸੀ, ਆਖਣ ਡਏ ਸੀ ਕਿ ਮੈਂ ਪਹਿਲੀ ਵਾਰ ਆਈ ਆ ਤੇ ਤੇਰਾ ਫਰਜ਼ ਨਹੀਂ ਬਣਦਾ ਪਕੌੜੇ ਕੱਢਣ ਦਾ।
ਤੇ ਚੱਲ ਕੋਈ ਗੱਲ ਨਹੀਂ, ਉਹ ਹੈ ਸਹੀ ਬਰਫੀ ਜੀ ਪਈ।
ਮੈਂ ਤੇ ਰੱਖੀ ਸੀ ਗਾੜੀ, ਪਰ ਉਹਨਾਂ ਨੇ ਤਾਂ ਪਰੇ ਕਰ ਦਿੱਤੀ, ਉਹਨਾਂ ਨੇ ਤਾਂ ਇੱਕ ਪੀਸ ਵੀ ਨਹੀਂ ਚੁੱਕਿਆ ਵਿੱਚੋਂ, ਉਹਨਾਂ ਦੇ ਨੱਕ ਤੇ ਨਹੀਂ ਚੜ੍ਹੀ।
ਉਹ ਚੱਲ ਕੋਈ ਗੱਲ ਨਹੀਂ, ਉਹਦਾ ਸੁਭਾਅ ਹੀ ਇਦਾਂ ਦਾ ਵਾ, ਤੂੰ ਗੁੱਸਾ ਨਾ ਕਰੀਂ।
ਨਹੀਂ, ਗੱਲ ਗੁੱਸੇ ਦੀ ਨਹੀਂ ਆ, ਮੈਨੂੰ ਆਪਣੇ ਆਪ ਨੂੰ ਵਿੱਚ ਨਾ ਬੇਇੱਜ਼ਤੀ ਬੜੀ ਮਹਿਸੂਸ ਹੋਈ ਆ। ਆਏ ਤੇ ਭਾਵੇਂ ਸ਼ਾਮ ਦੇ ਟਾਈਮ ਹੀ, 3 ਵੱਜ ਗਏ ਸੀ ਉਤੋਂ। ਮੈਂ ਤੇ ਇਹੋ ਸੋਚ ਲਿਆ ਵੀ ਚੱਲ ਕੋਈ ਨਹੀਂ, ਹੁਣ ਇਹਨਾਂ ਚਾਹ ਪਿਆਲ ਦਿੰਦੀ ਆ ਤੇ
ਚੱਲ ਕੋਈ ਗੱਲ ਨਹੀਂ, ਇਹ ਕਿਹੜੀ ਪਕੌੜੇ ਹੀ ਖਾਂਦੀ ਆ ਰੋਜ਼, ਅੱਜ ਕੱਢ ਕੇ ਖਵਾਲ ਦੀਂ।
ਨਹੀਂ, ਅੱਜ ਕਾਹਦੇ, ਕੱਲ ਹੀ ਕੱਢ ਕੇ ਖਵਾਲਤੇ ਸੀ।
ਹਾਂ।
ਉਹ ਫਿਰ ਜਿਹੜਾ ਮਾਸਾ ਕੁ ਹੈਗਾ ਸੀ, ਫਿਰ ਉਹਨਾਂ ਜੋਗੇ ਚਾਰ ਕੁ ਕੱਢ ਕੇ ਉਹਨਾਂ ਨੂੰ ਖਵਾਲਤੇ ਸੀ।
ਚੱਲ ਕੋਈ ਗੱਲ ਨਹੀਂ, ਤੂੰ ਇਹਦਾ ਗੁੱਸਾ ਨਾ ਕਰਿਆ ਕਰ, ਇਹਦਾ ਸੁਭਾਅ ਹੀ ਇਦਾਂ ਦਾ।
ਨਾਲੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ ਹੋਰ।
ਕਿਹੜੀ?
ਵੀ ਉਹ ਰੱਖੜੀ ਤੇ ਦੇਣਾ ਕੀ ਹੈ ਦੀਦੀ ਨੂੰ?
ਮੈਨੂੰ ਹੁਣ ਕੀ ਪਤਾ, ਹੈ ਨਹੀਂ ਕੋਈ ਸੂਟ ਸਾਟ?
ਨਹੀਂ, ਸੂਟ ਤੇ ਮੈਂ ਕੱਢਿਆ ਵਾ।
ਆਹੋ।
ਮੈਂ ਤੁਹਾਨੂੰ ਵਿਖਾਲਦੀ ਆ, ਰੁਕ ਜਾਓ।
ਚੰਗਾ ਹੀ ਆ ਉਦਾਂ?
ਨਹੀਂ, ਹੈ ਤਾਂ ਵਧੀਆ ਆ। ਆਹ ਕੱਢ ਕੇ ਮੈਂ ਨਾ ਰੱਖਿਆ ਸੀ ਉਦਾਂ।
ਅੱਛਾ, ਨਹੀਂ ਸੂਟ ਤੇ ਭਾਰਾ ਵਾ ਉਦਾਂ।
ਇਹ ਸੂਟ ਮੈਨੂੰ ਨਾ ਉਦੋਂ ਪਿੰਡੋਂ ਖਰੇ ਭਾਬੀ ਨੇ ਦਿੱਤਾ ਸੀ। ਗਈ ਸੀ ਇੱਕ ਵਾਰ ਤੇ ਉਦੋਂ ਉਹਨਾਂ ਨੇ ਦਿੱਤਾ ਸੀ। ਤੇ ਮੈਂ ਸਵਾਇਆ ਸਵਾਇਆ ਨਹੀਂ, ਉਦਾਂ ਹੀ ਪਿਆ ਵਾ। ਤੇ ਹੈ ਵੀ ਦੂਜਾ ਸਿਲਕ ਦਾ ਵਾ, ਸਿਆਲ ਚ ਸਵਾਉਣ ਵਾਲਾ ਵਾ।
ਹਾਂ।
ਤੇ ਇਹ ਆ ਵੀ ਚੱਲ ਗਾੜੀ ਉਹਨਾਂ ਦੇ ਕੰਮ ਆ ਜਾਊਗਾ। ਤੇ ਨਾਲ
ਆਹੋ, ਚੱਲ ਵਧੀਆ ਹੀ ਦੇ ਫੇਰ, ਅੱਗੇ ਉਦਾਂ ਦੀ ਹੈਗੀ ਆ ਤੇ ਹੋਰ ਕੀ ਪਤਾ ਨੱਕ ਤੇ ਚੜ੍ਹਨਾ ਵੀ ਆ ਕਿ ਨਹੀਂ।
ਨਹੀਂ ਨਹੀਂ, 3000 ਤੱਕ ਇਹ ਵਾਲਾ ਸੂਟ ਹੈਗਾ ਵਾ।
ਤੇ ਮੰਮੀ ਨੇ ਦੱਸਿਆ ਵਾ?
ਨਹੀਂ, ਮੰਮੀ ਨੂੰ ਵਿਖਾਲਣਾ ਪਹਿਲਾਂ, ਮੈਂ ਚੱਲ ਤੁਹਾਨੂੰ ਦਿਖਾ ਦਿੰਨੀ ਆ ਵੀ ਸਹੀ ਆ।
ਨਹੀਂ, ਠੀਕ ਵਾ, ਨਾਲ ਪੈਸੇ ਦੇ ਦਿੰਨੇ ਆ ਰੁਪਈਆ 1000 2000।
ਨਹੀਂ, ਪੈਸੇ ਤੇ ਚਲੋ ਨਾਲ ਦੇਣੇ ਹੀ ਆ, ਉਹ ਤੇ ਚੱਲ ਗੱਲ ਵੱਖਰੀ ਆ। ਸੂਟ ਬਸ ਮੈਂ ਤੁਹਾਨੂੰ ਵਿਖਾਲਣਾ ਸੀ ਵੀ ਮਤਲਬ ਵੀ ਹੈ ਸੋਹਣਾ ਵਾ, ਚੰਗਾ ਵਾ।
ਨਹੀਂ, ਚੰਗਾ ਵਾ, ਦੱਸ 3000 ਦਾ ਸੂਟ ਮਾੜਾ ਹੁੰਦਾ ਵਾ?
ਆਹੋ, ਤੇ ਚੱਲ ਨਾਲ ਇਹ ਦੇ ਦਿੰਨੀ ਆ।
ਆਹ ਤੇ 1000 ਰੁਪਈਆ ਦੇ ਦਾਂਗੇ ਨਾਲ।
ਚੱਲ 2000 ਦੇ ਦਿਓ।
ਚੱਲ ਮੰਮੀ ਨੂੰ ਪੁੱਛ ਲੈ ਕਿੰਨੇ ਆਂਦੀ ਆ, ਜੇ ਤੇ ਦੋ ਕਹੂਗੀ ਤੇ ਦੋ ਦੇ ਦਾਂਗੇ ਤੇ ਜੇ 1000 ਕਹੂ 1000 ਦੇ ਦਾਂਗੇ।
ਚੱਲ ਕੋਈ ਨਹੀਂ, ਮੈਂ ਪੁੱਛ ਲੈਣੀ ਆ ਮੰਮੀ ਨੂੰ।
ਫੇਰ ਕਹੂਗੀ ਮੈਨੂੰ ਪੁੱਛਿਆ ਨਹੀਂ। ਆਹੋ।
ਤੇ ਫਿਰ ਉਸ ਹਿਸਾਬ ਨਾਲ
ਆਹ ਪੁੱਛ ਲਾ ਮੰਮੀ ਨੂੰ ਫਿਰ। ਠੀਕ ਵਾ ਓਦਾਂ ਸੂਟ?
ਆਹ, ਤੇ ਨਾਲੇ ਜਾਓ ਤੇ ਉਹ ਮੰਮੀ ਵੀ ਫਿਰ ਤੁਹਾਨੂੰ ਲੱਭਣ ਦੇ ਸੀ ਮੈਨੂੰ ਜਾਪਦਾ।
ਕੋਈ ਗੱਲ ਨਹੀਂ, ਉਹ ਡੇ ਆਵਾਜ਼ਾਂ ਮਾਰਨ ਤੇ ਮੈਂ ਉਹਨੂੰ ਆਖਿਆ ਸੀ ਮੈਂ ਆਉਣਾ।
ਤੇ ਜਾਓ ਫਿਰ ਜਾਓ, ਉਹਨਾਂ ਦੀ ਵੀ ਗੱਲ ਸੁਣੋ ਤੁਸੀਂ ਜਾ ਕੇ ਤੇ ਮੈਂ ਆ ਗਈ ਆ।
ਕੋਈ ਗੱਲ ਨਹੀਂ, ਮੈਂ ਸੁਣਨਾ।
ਆਹ, ਨਹੀਂ, ਸੂਟ ਤੇ ਵਧੀਆ ਵਾ ਓਦਾਂ। ਇਹ ਤਾਂ ਮੈਨੂੰ ਭਾਬੀ ਨੇ ਦਿੱਤਾ ਸੀ ਤੇ ਮੈਂ ਤਾਂ ਸਵਾਇਆ ਹੀ ਨਹੀਂ ਹੁੰਦਾ, ਰੱਖਿਆ ਸੀ। ਚੱਲ ਦੀਦੀ ਨੂੰ ਦੇ ਦਿੰਨੀ ਆ, ਚੱਲ ਸਵਾ ਕੇ ਤੇ ਨਾਲੇ ਪਾ ਲਊਗੀ। ਚੱਲ ਪੁੱਛਦੀ ਆ ਭਲਾ ਮੰਮੀ ਨੂੰ।
ਮੁੰਡਾ ਤੇ ਕਿਤੇ ਲੱਭਾ ਨਹੀਂ ਆ, ਹੁਣ ਰੁਪਿੰਦਰ ਨੂੰ ਆਖਨੇ ਵੀ ਫੋਨ ਲਾ, ਕਿੱਥੇ ਚਲ ਗਿਆ ਵਾ। ਰੁਪਿੰਦਰ, ਉਹਨੂੰ ਫੋਨ ਲਾ, ਕਿੱਥੇ ਚਲ ਗਿਆ ਵਾ?
ਮੰਮੀ, ਤੁਸੀਂ ਕਿੱਥੋਂ ਆਏ ਆ?
ਮੈਂ ਤਾਂ ਉਹਨੂੰ ਵੇਖਦੀ ਆਈ, ਮੈਨੂੰ ਲੱਭਾ ਨਹੀਂ ਕਿਤੇ ਵੀ।
ਕਿਹਨੂੰ ਵੇਂਹਦੇ ਆਏ ਆ?
ਲਵਲੀ ਨੂੰ।
ਉਹਨਾਂ ਨੂੰ ਤਾਂ ਮੈਂ ਘਲਾਤਾ ਵਾ ਦੀਦੀ ਵੱਲ, ਹੁਣੇ ਘਲਾਇਆ ਹਲੇ।
ਇੱਥੇ ਤੇ ਕਿਤੇ ਨਹੀਂ ਦਿਖਦਾ ਵੀ ਤੂੰ ਦੀਦੀ ਲਾਗੇ।
ਉਹ ਨਹੀਂ ਨਹੀਂ, ਤੁਸੀਂ ਆਏ ਬਾਹਰੋਂ ਆਏ ਆ?
ਆਹੋ।
ਉਹ ਤੇ ਮੇਰੇ ਲਾਗੇ ਆਏ ਸੀ ਹੁਣੇ ਹੀ, ਤੇ ਉਹ ਚਲ ਗਏ ਆ ਦੀਦੀ ਲਾਗੇ, ਭਾਵੇਂ ਰੱਖੜੀ ਬੰਨਣ ਚਲ ਗਏ ਹੁਣ। ਤੇ ਉਹ ਮੇਰੀ ਸੁਣੋ ਗੱਲ ਵੀ ਰੱਖੜੀ ਦਾ ਦੇਣਾ ਕੀ ਆ ਦੀਦੀ ਨੂੰ, ਆਹ ਸੂਟ ਓਦਾਂ ਮੈਂ ਕੱਢਿਆ ਵਾ ਇੱਕ।
ਹੋਰ ਸੂਟ ਤੇ ਭਾਰਾ ਵਾ ਵੀ ਜਿਹੜਾ।
ਵੇਖ ਲਓ, ਨੀ ਪਸੰਦ ਆ ਇਹਨਾਂ ਨੂੰ ਵਿਖਾਲਿਆ ਸੀ, ਇਹਦੇ ਆਖਣ ਦੇ ਚੱਲ ਸੋਹਣਾ ਵਧੀਆ ਵਾ ਸੂਟ।
ਆਹੋ। ਤੂੰ ਘਰੋਂ ਹੀ ਲਾ ਲਿਆ ਵਾ ਤੇ ਤੂੰ ਸ਼ਹਿਰੋਂ ਲੈ ਆਉਂਦੀ। ਇੱਥੇ ਭਾਰਾ ਭਾਰਾ ਕਰੀ ਜਾਂਦੀ ਆ ਤੇ ਮੁੜ ਕੇ ਉਹਦੇ ਨੱਕ ਤੇ ਨਾ ਚੜੂ ਤੇ ਫਿਰ ਕੀ ਕਰੇਂਗੀ?
ਮੰਮੀ ਜੀ, ਇਹ ਵੀ ਦੱਸੋ ਦੁਕਾਨ ਤੋਂ ਹੀ ਆਇਆ ਵਾ।
ਹੈ ਤੇ ਦੁਕਾਨ ਤੋਂ, ਹੁਣ ਉਹਨੇ ਤੇ ਆਖਣਾ ਵੀ ਅੰਦਰੋਂ ਹੀ ਕੱਢ ਕੇ ਦਿੱਤਾ ਵਾ ਇਹਨਾਂ ਨੇ।
ਚੱਲ ਕੋਈ ਨਹੀਂ।
ਤੈਨੂੰ ਪਤਾ ਤਾਂ ਹੈਗਾ ਚੰਗਾ ਭਲਾ ਉਹਦਾ।
ਮੈਂ ਤੇ ਭਾਰੇ ਦਾ ਕਰਕੇ ਵੀ ਚੱਲ ਸੂਟ ਸੋਹਣਾ ਵਾ, ਇਹ ਤੇ ਸਗੋਂ ਦਿੱਤਾ ਸੀ।
ਸਾਨੂੰ ਤਾਂ ਹੁਣ ਸੋਹਣਾ ਲੱਗਣਾ, ਉਹਨੂੰ ਨੀ ਨਾ ਲੱਗਣਾ, ਉਹਦੇ ਨੀ ਨੱਕ ਤੇ ਚੜ੍ਹਨਾ ਏ। ਚੱਲ ਵੇਖ ਲੈ ਵਿਖਾਲ ਕੇ, ਮਰਜ਼ੀ ਵੇਖ ਲੈ ਆਪਣੀ।
ਮੈਂ ਤੇ ਭਾਰਾ ਸੂਟ ਕੱਢਿਆ ਸੀ, ਇਹ ਤੇ ਸਗੋਂ ਮੈਨੂੰ ਭਾਬੀ ਨੇ ਦਿੱਤਾ ਸੀ ਚੇਚਾ ਵੀ ਚੱਲ ਤੂੰ ਸਵਾ ਕੇ ਤੇ ਪਾਈ। ਮੈਂ ਸਗੋਂ ਆਪ ਸਵਾਇਆ ਨਹੀਂ ਤੇ ਮੈਂ ਸੋਚਿਆ ਚੱਲ ਦੀਦੀ ਨੂੰ ਦੇ ਦਿੰਨੀ ਆ। ਤੇ ਉਹ ਗਾੜੀਓਂ ਏਦਾਂ ਕਰੀ ਜਾਂਦੇ ਆ ਵੀ ਤੂੰ ਅੰਦਰੋਂ ਕੱਢ ਕੇ ਦੇਤਾ ਆ। ਦੱਸ, ਹੈ ਤੇ ਸੂਟ ਹੀ ਆ ਨਾ, ਜੇ ਉੱਥੋਂ ਦੁਕਾਨ ਤੋਂ ਲਿਆਉਂਦੀ ਉਹ ਵੀ ਤੇ ਸੂਟ ਹੀ ਹੋਣਾ ਸੀ। ਨਾਲੇ ਹੈ ਇੰਨਾ ਮਹਿੰਗਾ, ਘੱਟੋ ਘੱਟ ਵੀ ਤੇ 2-2.5 ਹਜ਼ਾਰ ਦਾ ਸੂਟ ਵਾ। ਚੱਲ ਵਿਖਾ ਲੈਨੀ ਆ, ਪਰ ਮੈਨੂੰ ਲੱਗਦਾ ਨਹੀਂ ਕਿ ਉਹਦੀ ਭੈਣ ਦੇ ਪਸੰਦ ਆਊਗਾ। ਚੱਲ ਲੈ ਜਾਂਦੀ, ਕੋਈ ਨਹੀਂ।
ਕਦੋਂ ਦੀ ਮੈਂ ਬੈਠੀ ਆ ਤੇ ਆਉਣ ਹੀ ਨੀ ਗਾ ਡਿਆ। ਆਪੇ ਹੁਣ ਇੱਥੇ ਆ ਜਾਂਦਾ ਵਾ, ਬਹਿ ਜਾਨੀ ਆ ਇੱਥੇ, ਇਹਦੇ ਕੰਮ ਹੀ ਨਹੀਂ ਮੁੱਕਦੇ।
ਭੈਣ ਜੀ, ਆ ਫਿਰ ਬੰਨੀਏ ਰੱਖੜੀ।
ਨਹੀਂ, ਰੱਖੜੀ ਤੇ ਬੰਨੀਏ, ਤੇ ਕੱਲ ਦੀ ਮੈਂ ਆਈ ਆ ਤੇ ਤੈਨੂੰ ਨਹੀਂ ਪਤਾ ਵੀ ਰੱਖੜੀ ਬਣਾਉਣੀ ਆ?
ਓਏ ਓਹੋ, ਓਹੋ, ਤੂੰ ਤੇ ਐਉਂ ਗੁੱਸੇ 'ਚ ਫਿਰਦੀ ਆ ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਤੇਰੇ ਕੰਮ ਹੀ ਨਹੀਂ ਮੁੱਕਦੇ ਹੈਗੇ। ਤੇ ਗੁੱਸੇ 'ਚ ਫਿਰਾਂ ਨਾ।
ਉਹ ਮੈਂ ਤੇ ਤਾਂ ਨਹੀਂ ਕੱਲ ਬਣਾਈ, ਤੂੰ ਮਾਤਾ ਲਾਗੇ ਬੈਠੀ ਗੱਲਾਂ ਬਾਤਾਂ ਮਾਰਨ ਡਈ ਤੇ ਮੈਂ ਫਿਰ ਕੰਮ ਕਰਦਾ ਰਿਹਾ, ਮੈਨੂੰ ਪਤਾ ਸੀ ਤੂੰ ਰਾਤ ਰਹਿਣਾ ਵਾ। ਤੇ ਚੱਲ ਕੋਈ ਗੱਲ ਨਹੀਂ, ਸਾਰਾ ਮਹੀਨਾ ਰੱਖੜੀਆਂ ਦਾ ਹੀ ਆ, ਤੂੰ ਬੰਨ੍ਹ ਦੇ ਅੱਜ।
ਲਿਆ ਬੰਨ੍ਹਦਾ। ਲਿਆ ਕਰ। ਰੱਖੜੀ ਤੇ ਮੇਰੇ ਕੋਲ ਬਣਾਉਣ ਲੱਗਾ ਵਾਂ ਤੇ ਖਾਲੀ ਹੱਥ ਆ ਗਿਆ ਵਾਂ, ਤੇ ਮੇਰੇ ਲਈ ਗਿਫਟ ਕੀ ਲਿਆਂਦਾ ਵਾ?
ਓਏ ਉਹ ਰੱਖੜੀ ਤੇ ਬੰਨ, ਉਹ ਵੀ ਸਭ ਕੁਝ ਤੈਨੂੰ ਮਿਲ ਜੂਗਾ। ਤੇ ਨਾਲੇ ਡੱਬਾ ਕਿਹੜਾ ਲਿਆਂਦਾ ਵਾ, ਉਹਦੇ ਹਿਸਾਬ ਨਾਲ ਮਿਲਣਾ ਸਭ ਕੁਝ।
ਡੱਬਾ ਮੈਂ ਚੰਗਾ ਹੀ ਲਿਆਂਦਾ ਵਾ, ਮਾੜਾ ਨੀਗਾ ਲਿਆਂਦਾ ਹੈਗਾ।
ਪਹਿਲੀ ਵਾਰੀ ਡੱਬਾ ਚੰਗਾ ਲੈ ਕੇ ਆਈ ਜੀ।
ਅੱਛਾ, ਅੱਗੇ ਨਹੀਂ ਨਾ ਮੈਂ ਚੰਗਾ ਲਿਆਉਂਦੀ ਹੈਗੀ।
ਅੱਗੇ ਤੇ ਵੇਸਣ ਜਿਹਾ ਲੈ ਆਉਂਦੀ ਹੁੰਦੀ।
ਲੈ ਆਂਦੀ ਵੇਸਣ ਇੱਥੇ।
ਹੁਣ ਗਿਫਟ ਕੀ ਚਾਹੀਦਾ ਵਾ?
ਦੇ, ਤੂੰ ਕੀ ਲੈ ਆਵਾਂ?
ਓਏ ਉਹ ਮੈਂ ਕੀ ਲਿਆਉਣਾ ਵਾ, ਉਹ ਲਿਆਉਣ ਲੱਗੀ ਆ ਰੁਪਿੰਦਰ, ਆਪੇ ਦਿੰਦੀ ਆ।
ਚੱਲ ਕੋਈ ਨਹੀਂ, ਵੇਖ ਲੈਨੀ ਭਲਾ ਕੀ ਲਿਆਉਂਦੀ।
ਆਹੋ, ਮੈਂ ਦਿੰਦਾ ਉਹਨੂੰ ਆਵਾਜ਼ ਤੇ ਆਪੇ ਆਉਂਦੀ ਆ ਤੇਰੇ ਵੱਲ।
ਚੱਲ ਵੇਖਦੀ।
ਤੁਸੀਂ ਕਰੋ ਗੱਲਾਂ ਬਾਤਾਂ।
ਵੇਖ ਲਾ ਮੰਮੀ, ਰੱਖੜੀ ਬਣਾ ਕੇ ਗਾਂਹ ਗਿਆ ਈ ਓ, ਤੇ ਹੁਣ ਇਹ ਰੁਪਿੰਦਰ ਲਿਆਉਂਦੀ।
ਇੰਨਾ ਮਹਿੰਗਾ ਸੂਟ ਮੈਂ ਕੱਢਿਆ ਤੇ ਤੁਹਾਨੂੰ ਪਸੰਦ ਹੀ ਨਹੀਂ ਆਇਆ।
ਆ ਮੈਂ ਜਾ ਕੇ ਆਪਣੀ ਸੱਸ ਨੂੰ ਵਿਖਾ ਲੂੰਗੀ ਤੇ ਕੀ ਕਹੂਗੀ ਉਹ? ਆ ਲੈ, ਮੈਨੂੰ ਨਹੀਂ ਪਸੰਦ ਇਹ, ਤੂੰ ਹੀ ਸਵਾ ਲਈ।
ਮੰਮੀ ਦੱਸ ਦੀਦੀ ਇਦਾਂ ਕਰਨ ਦੇ ਆ।
ਤੈਨੂੰ ਆਖਿਆ ਸੀ ਨਾ ਨਾ ਲਿਆਵੀਂ, ਤੂੰ ਚੁੱਕਦਾ, ਤੂੰ ਉਹ ਚੁੱਕ ਕੇ ਫੇਰ ਲੈ ਆਈ ਆ ਤੂੰ। ਤੈਨੂੰ ਮੈਂ ਆਖ ਕੇ ਵੀ ਆਈ ਸੀ ਉਦੋਂ।